Naman health care centre care centre ਜਿਹੜਾ nasrala ਵਿਖੇ ਹੈਗਾ, ਉਦੋਂ ਉਹਨਾਂ ਦੇ ਸਹਿਯੋਗ ਨਾਲ ਇੱਥੇ ਗਰੀਬ ਮਰੀਜ਼ਾਂ ਵਾਸਤੇ, ਲੋੜਵੰਦ ਮਰੀਜ਼ਾਂ ਵਾਸਤੇ free medical camp, checkup camp, free ਦਵਾਈਆਂ ਦਾ ਕੈਂਪ ਅਤੇ ਫਰੀ ਅਸੀਂ ਜਿਹੜਾ ਡਿਸਕਾਊਂਟ 'ਤੇ ਲੈਬ ਟੈਸਟ ਵਾਸਤੇ ਕੈਂਪ ਲਗਾਇਆ ਹੈ। ਜਿਹੜੇ ਕਿ ਆਪਣਾ ਕੰਮ ਛੱਡ ਕੇ ਸ਼ਹਿਰ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਦੀ ਮਾਲੀ ਹਾਲਤ ਇੰਨੀ ਵਧੀਆ ਨਹੀਂ ਕਿ ਉਹ ਮਹਿੰਗੇ ਹਸਪਤਾਲਾਂ 'ਚ ਮਹਿੰਗਾ ਇਲਾਜ ਕਰਾ ਸਕਣ। ਲਾਈਫ ਸਟਾਈਲ ਨੂੰ ਚੇਂਜ ਕਰਨ ਵਾਸਤੇ ਵੀ ਨਾਲ ਐਡਵਾਈਸ ਦਿੱਤੀ ਹੈ ਤਾਂ ਕਿ ਬਿਮਾਰੀਆਂ ਤੋਂ ਬਚਾਅ ਰੱਖਿਆ ਜਾ ਸਕੇ। ਇੱਥੇ ਨਾ ਕੋਈ ਐਮ ਡੀ ਡਾਕਟਰ ਜਾਂ ਹਾਰਟ ਦਾ ਡਾਕਟਰ ਨਹੀਂ ਸੀ ਇਸ ਇਲਾਕੇ 'ਚ। ਲੋਕੀ Hoshiarpur ਜਾਂਦੇ ਸੀ ਜਾਂ ਜਲੰਧਰ ਜਾਂਦੇ ਸੀਗੇ।
Khuaspur Tv Channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਜ਼ਿਲ੍ਹਾ Hoshiarpur ਦੇ ਪਿੰਡ Sahri ਵਿਖੇ ਨਮਨ ਹੈਲਥ ਕੇਅਰ ਕਲੀਨਿਕ ਅਤੇ ਆਰ ਡੀ ਲੈਬੋਰਟਰੀ nasrala ਵੱਲੋਂ ਫਰੀ medical camp ਲਗਾਇਆ ਗਿਆ। ਇਸ ਮੌਕੇ ਡਾਕਟਰ ਐਸ ਪੀ ਸੁਮਨ ਨੇ ਸੱਤਰ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਪਿੰਡ ਦੇ ਲੋਕਾਂ ਵੱਲੋਂ ਇਸ ਫਰੀ medical camp ਦਾ ਭਰਪੂਰ ਲਾਭ ਉਠਾਇਆ ਅਤੇ medical camp ਦੀ ਸ਼ਲਾਘਾ ਕੀਤੀ। ਡਾਕਟਰ ਐਸ ਪੀ ਸੁਮਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਫਰੀ medical camp ਲਗਾਇਆ ਹੀ ਤਾਂ ਗਿਆ ਹੈ ਕਿ ਪਿੰਡ ਦੇ ਲੋਕ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਡਾਕਟਰ ਸੁਮਨ ਨੇ ਦੱਸਿਆ ਕਿ ਲੋਕਾਂ ਨੂੰ ਆਪਣੇ ਇਲਾਜ ਵਾਸਤੇ Hoshiarpur ਜਾਂ ਜਲੰਧਰ ਜਾਣਾ ਪੈਂਦਾ ਸੀ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਵਿੱਚ ਬੜੀ ਦਿੱਕਤ ਆਉਂਦੀ ਸੀ, ਪਰ ਹੁਣ ਉਹ ਲੋਕ ਨਮਨ ਹੈਲਥ ਕੇਅਰ ਕਲੀਨਿਕ nasrala ਵਿਖੇ ਆ ਕੇ ਆਪਣਾ ਇਲਾਜ ਕਰਵਾ ਸਕਣਗੇ, ਜਿੱਥੇ ਮਰੀਜ਼ਾਂ ਨੂੰ ਸਸਤੇ ਇਲਾਜ ਦੇ ਨਾਲ-ਨਾਲ ਕਿਸੇ ਵੀ ਤਰ੍ਹਾਂ ਦੇ ਟੈਸਟ ਕਰਵਾਉਣ ਉੱਤੇ ਭਾਰੀ ਛੋਟ ਦਿੱਤੀ ਜਾਵੇਗੀ। ਇਸ ਮੌਕੇ ਪਿੰਡ Sahri ਦੇ ਸਰਪੰਚ ਜਸਵੀਰ ਸਿੰਘ ਨੇ ਵੀ medical camp ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਅਤੇ ਡਾਕਟਰਾਂ ਦੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਅੱਜ ਉਹਨਾਂ ਦੇ ਪਿੰਡ ਇਸ ਕੈਂਪ ਦੇ ਲੱਗਣ ਨਾਲ ਗਰੀਬ ਲੋਕਾਂ ਨੂੰ ਕਾਫੀ ਫਾਇਦਾ ਪਹੁੰਚਿਆ ਹੈ। ਇਸ ਮੌਕੇ ਡਾਕਟਰ ਐਸ ਪੀ ਸੁਮਨ, ਡਾਕਟਰ ਤਲਵਿੰਦਰ ਕੁਮਾਰ ਸਰਪ੍ਰਸਤ ਨਮਨ ਹੈਲਥ ਕੇਅਰ ਕਲੀਨਿਕ nasrala, ਸਹਿਯੋਗੀ ਡਾਕਟਰ ਰਮਨ ਤੇ ਅਸ਼ਵਨੀ ਕੁਮਾਰ, ਜਸਵੀਰ ਸਿੰਘ ਸਰਪੰਚ pind sahri ਤੋਂ ਇਲਾਵਾ ਵੱਡੀ ਗਿਣਤੀ ਵਿੱਚ ਚੈੱਕਅਪ ਕਰਵਾਉਣ ਆਏ ਮਰੀਜ਼ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Khuaspur Tv Channel ਦੀ pind sahri ਤੋਂ ਵਿਸ਼ੇਸ਼ ਰਿਪੋਰਟ। punjab ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur T V ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ। ਜੁੜੇ ਰਹੋ Khuaspur Tv Channel ਦੇ ਨਾਲ।
ਇੱਕ ਵਾਰ ਫਿਰ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ pind sahri ਦੇ ਵਿੱਚ ਮੌਜੂਦ ਹਾਂ ਔਰ ਇੱਥੇ ਨਮਨ ਹੈਲਥ ਕੇਅਰ ਕਲੀਨਿਕ ਵੱਲੋਂ ਇੱਕ ਫ੍ਰੀ medical camp ਲਗਾਇਆ ਗਿਆ ਹੈ। ਇਸ ਵੇਲੇ ਸਾਡੇ ਨਾਲ ਡਾਕਟਰ ਐਸ ਪੀ ਸੁਮਨ ਜੀ ਵੀ ਮੌਜੂਦ ਹਨ, ਜਿਹੜੇ ਕਿ ਐਮ ਬੀ ਬੀ ਐਸ ਔਰ ਐਮ ਡੀ ਡਾਕਟਰ ਹਨ, ਔਰ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਜੀ ਡਾਕਟਰ ਸਾਹਿਬ, ਅੱਜ pind sahri ਦੇ ਵਿੱਚ ਤੁਸੀਂ ਫ੍ਰੀ medical camp ਲਗਾਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਰ, ਅਸੀਂ ਨਮਨ health care centre care centre ਜਿਹੜਾ nasrala ਵਿਖੇ ਹੈਗਾ, ਉਦੋਂ ਉਹਨਾਂ ਦੇ ਸਹਿਯੋਗ ਨਾਲ ਇੱਥੇ ਗਰੀਬ ਮਰੀਜ਼ਾਂ ਵਾਸਤੇ, ਲੋੜਵੰਦ ਮਰੀਜ਼ਾਂ ਵਾਸਤੇ free medical camp, checkup camp, free ਦਵਾਈਆਂ ਦਾ ਕੈਂਪ ਅਤੇ ਫ੍ਰੀ ਅਸੀਂ ਜਿਹੜਾ ਡਿਸਕਾਊਂਟ 'ਤੇ ਲੈਬ ਟੈਸਟ ਵਾਸਤੇ ਕੈਂਪ ਲਗਾਇਆ ਹੈ। ਇਸ ਵਿੱਚ ਸੱਠ ਤੋਂ ਸੱਤਰ ਮਰੀਜ਼ਾਂ ਨੇ ਹਿੱਸਾ ਲਿਆ ਹੈ, ਜਿਹੜੇ ਕਿ ਆਪਣਾ ਕੰਮ ਛੱਡ ਕੇ ਸ਼ਹਿਰ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਦੀ ਮਾਲੀ ਹਾਲਤ ਇੰਨੀ ਵਧੀਆ ਨਹੀਂ ਕਿ ਉਹ ਮਹਿੰਗੇ ਹਸਪਤਾਲਾਂ 'ਚ ਮਹਿੰਗਾ ਇਲਾਜ ਕਰਾ ਸਕਣ। ਅਤੇ ਮੈਂ ਨੋਟ ਕੀਤਾ ਹੈ ਕਿ ਇੱਥੇ ਸਾਡੇ ਕੋਲ ਜ਼ਿਆਦਾ ਬਲੱਡ ਪ੍ਰੈਸ਼ਰ ਦੇ, ਸ਼ੂਗਰ ਦੇ, ਹਾਰਟ ਦੇ, ਸਕਿੰਨ ਦੀਆਂ ਬਿਮਾਰੀਆਂ ਦੇ ਅਤੇ ਗਠੀਏ ਦੇ ਜੋੜਾਂ ਦੇ ਕਾਫੀ ਮਰੀਜ਼ ਆਏ ਹਨ। ਅਤੇ
ਜੀ, ਕਿਸ ਤਰ੍ਹਾਂ ਦੀ ਡਾਕਟਰ ਸਾਹਿਬ ਉਹਨਾਂ ਨੂੰ ਐਡਵਾਈਸ ਦਿੱਤੀ ਗਈ ਹੈਗੀ ਆ?
ਹਾਂਜੀ ਹਾਂਜੀ ਅਸੀਂ ਸਰ ਉਹਨਾਂ ਨੂੰ ਲਾਈਫ ਸਟਾਈਲ ਨੂੰ ਚੇਂਜ ਕਰਨ ਵਾਸਤੇ ਵੀ ਨਾਲ ਐਡਵਾਈਸ ਦਿੱਤੀ ਹੈ ਤਾਂ ਕਿ ਬਿਮਾਰੀਆਂ ਤੋਂ ਬਚਾਅ ਰੱਖਿਆ ਜਾ ਸਕੇ, ਕਿਉਂਕਿ prevention is better than cure। ਬਚਾਅ ਕਰਨਾ ਚੰਗਾ ਹੈਗਾ, ਇਲਾਜ ਬੜੇ ਮਹਿੰਗੇ ਹਨ। ਅਸੀਂ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਰੋਜ਼ਾਨਾ ਖਾਣ ਪੀਣ ਦੇ ਵਿੱਚ ਬਦਲਾਅ ਕੀਤਾ ਜਾਵੇ, ਜੇ ਜਿਸ ਵਿੱਚ ਅਸੀਂ ਉਹਨੂੰ ਦੱਸਿਆ ਗਿਆ ਹੈ ਕਿ ਨਮਕ ਵਗੈਰਾ ਘੱਟ ਖਾਇਆ ਕਰਨਾ, ਤਲੀਆਂ ਚੀਜ਼ਾਂ ਘੱਟ ਖਾਣੀਆਂ ਹਨ ਅਤੇ ਮਿੱਠੇ ਦੀ ਵੀ ਆਪਾਂ ਜੋ ਖਾਂਦੇ ਹਾਂ ਉਹਦੇ ਵਾਸਤੇ ਵੀ ਆਪਾਂ ਮਾਤਰਾ ਘੱਟ ਕਰਨੀ ਹੈ। ਅਤੇ ਉਸ ਤੋਂ ਇਲਾਵਾ ਐਕਸਰਸਾਈਜ਼ ਕਰਨੀ ਹੈ, ਸੈਰ ਕਰਨੀ ਹੈ, ਤਾਜ਼ੀ ਹਵਾ 'ਚ ਸਵੇਰੇ ਖੁੱਲ੍ਹੇ ਸਾਹ ਲੈਣੇ ਹਨ ਅਤੇ ਯੋਗਾ ਵਗੈਰਾ ਜਾਂ ਮੈਡੀਟੇਸ਼ਨ ਵੀ ਕੀਤੀ ਜਾ ਸਕਦੀ ਹੈ। ਅਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਇਹ ਹੈ ਕਿ ਉਹਨਾਂ ਦੇ ਮਨ 'ਚ ਸਟਰੈਸ ਬਹੁਤ ਵੱਧਦਾ ਜਾ ਰਿਹਾ ਹੈ, ਜਿਸ ਕਰਕੇ ਦਿਮਾਗੀ ਬਿਮਾਰੀਆਂ, ਸ਼ੂਗਰ ਦੀਆਂ ਬਿਮਾਰੀਆਂ, ਬੀ ਪੀ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਹਨ। ਉਹਨਾਂ ਨੂੰ ਕਿਹਾ ਹੈ ਕਿ ਆਪਣੇ ਮਨ ਦੀ ਸ਼ਾਂਤੀ ਰੱਖਣੀ ਚਾਹੀਦੀ ਹੈ, ਮੈਡੀਟੇਸ਼ਨ ਕਰਨੀ ਚਾਹੀਦੀ, ਐਕਸਰਸਾਈਜ਼ ਕਰਨੀ ਚਾਹੀਦੀ, ਡਾਈਟ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਉਹਨਾਂ ਨੂੰ ਗਾਈ ਗਾਈਡੈਂਸ ਦਿੱਤੀ ਗਈ।
ਜੀ, ਬੜਾ ਵੱਡਾ ਡਾਕਟਰ ਸਾਹਿਬ ਉਪਰਾਲਾ ਹੈਗਾ ਵਾ, ਕਿਉਂਕਿ ਡਾਕਟਰ ਤਰਵਿੰਦਰ ਜੀ ਜਿਹੜੇ ਨਮਨ ਹੈਲਥ ਕੇਅਰ ਕਲੀਨਿਕ ਦੇ ਸਰਪ੍ਰਸਤ ਹਨ, ਬੜਾ ਵੱਡਾ ਉਪਰਾਲਾ ਕਰਦੇ ਰਹਿੰਦੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਕਸਬਿਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਵੱਲੋਂ ਫ੍ਰੀ medical camp ਲਗਾਇਆ ਜਾਂਦਾ ਹੈਗਾ। ਤੇ ਡਾਕਟਰ ਸਾਹਿਬ, ਤੁਹਾਡਾ ਬੜਾ ਵੱਡਾ ਯੋਗਦਾਨ ਹੈ ਕਿ ਤੁਸੀਂ ਫਗਵਾੜੇ ਤੋਂ ਚੱਲ ਕੇ ਜਿਹੜਾ ਹੈਗਾ ਵਾ ਜਿਹੜੇ ਹਫਤੇ ਦੇ ਕੁਝ ਦਿਨ ਜਿਹੜਾ ਹੈਗਾ nasrala ਕਲੀਨਿਕ ਦੇ ਵਿੱਚ ਵੀ ਬੈਠਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਸਰ, ਇਸ ਤਰ੍ਹਾਂ ਹੈ ਕਿ ਇੱਥੇ ਨਾ ਕੋਈ ਐਮ ਡੀ ਡਾਕਟਰ ਜਾਂ ਹਾਰਟ ਦਾ ਡਾਕਟਰ ਨਹੀਂ ਸੀ ਇਸ ਇਲਾਕੇ 'ਚ। ਲੋਕ ਹੁਸ਼ਿਆਰਪੁਰ ਜਾਂਦੇ ਸੀ ਜਾਂ ਜਲੰਧਰ ਜਾਂਦੇ ਸੀਗੇ ਅਤੇ ਅਸੀਂ ਨਮਨ ਹੈਲਥ ਕੇਅਰ ਸੈਂਟਰ ਦੀ ਸਹਿਯੋਗ ਨਾਲ ਇੱਥੇ ਕੁਛ ਦਿਨ ਰੱਖੇ ਹਨ ਤਾਂ ਕਿ ਲੋਕ ਮੈਨੂੰ ਉੱਥੇ ਕੰਟੈਕਟ ਕਰ ਸਕਦੇ ਹਨ ਅਤੇ ਉਸ ਤੋਂ ਬਾਅਦ ਕੋਈ ਵੀ ਸਲਾਹ ਲੈਣੀ ਸਿਹਤ ਦੇ ਪ੍ਰਤੀ ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਜਾਂ ਇਲਾਜ ਕਰ ਸਕਦੇ ਹਾਂ ਜਾਂ ਫੋਲੋਅਪ ਕਰ ਸਕਦੇ ਹਾਂ, ਵਾਰ ਵਾਰ ਦੇਖ ਸਕਦੇ ਹਾਂ। ਅਤੇ ਉਹ ਦਿਨ ਅਸੀਂ ਫਿਕਸ ਕੀਤੇ ਹਨ, ਲੋਕ ਉਸ ਦਾ ਫਾਇਦਾ ਉਠਾ ਸਕਦੇ ਹਨ ਇਸ ਇਲਾਕੇ ਦੇ ਲੋਕ।
ਬਹੁਤ ਬਹੁਤ ਧੰਨਵਾਦ ਜੀ।
Thank you sir, thank you.
ਇਹ ਸਨ ਡਾਕਟਰ ਐਸ ਪੀ ਸੁਮਨ ਜੀ, ਜਿਹੜੇ ਕਿ ਫਗਵਾੜਾ ਤੋਂ ਵਿਸ਼ੇਸ਼ ਤੌਰ 'ਤੇ ਚੱਲ ਕੇ ਜਿਹੜਾ ਹੈਗਾ ਵਾ nasrala ਹੈਲਥ ਕੇਅਰ ਕਲੀਨਿਕ ਦੇ ਉੱਪਰ ਜਿਹੜਾ ਹੈਗਾ ਹਫਤੇ ਦੇ ਕੁਝ ਦਿਨ ਬੈਠਦੇ ਹਨ ਔਰ ਮਰੀਜ਼ ਜਿਹੜੇ ਹੈਗੇ ਆ ਹੁਸ਼ਿਆਰਪੁਰ ਦੇ, ਨਸਰਾਲੇ ਦੇ ਔਰ ਨਾਲ ਦੇ ਪਿੰਡਾਂ ਦੇ ਮਰੀਜ਼ ਜਿਹੜੇ ਹੈਗੇ ਆ, ਉੱਥੇ ਜਾ ਕੇ ਜਿਹੜਾ ਹੈਗਾ ਵਾ ਇਹਨਾਂ ਤੋਂ ਜਿਹੜਾ ਹੈਗਾ ਫ੍ਰੀ ਐਡਵਾਈਜ਼ ਲੈ ਸਕਦੇ ਹੈਗੇ ਆ, ਸਲਾਹ ਮਸ਼ਵਰਾ ਲੈ ਸਕਦੇ ਹੈਗੇ ਆ ਔਰ ਆਪਣੇ ਟੈਸਟ ਅੱਧੇ ਕੁ ਰੇਟ ਦੇ ਉੱਪਰ ਜਿਹੜੇ ਆ ਕਰਵਾ ਸਕਦੇ ਹੈਗੇ ਆ, ਦਵਾਈਆਂ ਜਿਹੜੀਆਂ ਲੈ ਸਕਦੇ ਹਨ। ਗੱਲਬਾਤ ਕਰਦੇ ਹਾਂ ਡਾਕਟਰ ਤਰਵਿੰਦਰ ਜੀ ਨਾਲ, ਜਿਹੜੇ ਕਿ ਨਮਨ ਹੈਲਥ ਕੇਅਰ ਕਲੀਨਿਕ ਔਰ ਆਰ ਡੀ ਲੈਬੋਰਟਰੀ ਦੇ ਜਿਹੜੇ ਸਰਪ੍ਰਸਤ ਹਨ। ਨਮਨ ਹੈਲਥ ਕੇਅਰ ਕਲੀਨਿਕ ਦੱਸਦੀ ਹੈ ਕਿ ਆਰ ਡੀ ਲੈਬੋਰਟਰੀ ਔਰ ਨਮਨ ਹੈਲਥ ਕੇਅਰ ਕਲੀਨਿਕ ਜਿਹੜਾ nasrala ਦੇ ਵਿੱਚ ਜਿਹੜਾ ਹੈਗਾ ਵਾ ਮੇਨ ਰੋਡ ਜਿਹੜੇ ਹੈਗੇ ਜਲੰਧਰ Hoshiarpur ਮੇਨ ਰੋਡ nasrala ਅੱਡੇ ਦੇ ਵਿੱਚ ਜਿਹੜੀ ਹੈ ਮੌਜੂਦ ਹੈਗੀ ਆ।
ਕੋਆਪਰੇਟਿਵ ਬੈਂਕ ਦੇ ਬਿਲਕੁਲ ਆਪੋਜ਼ਿਟ। ਜਿਹੜੇ ਵੀ ਮਰੀਜ਼ ਜਿਹੜੇ ਹੈਗੇ ਆ, ਉਹ ਕੋਈ ਕਿਸੇ ਤਰ੍ਹਾਂ ਦੇ ਟੈਸਟ ਜਾਂ ਦਵਾਈਆਂ ਲੈਣੀਆਂ ਚਾਹੁੰਦੇ ਹਨ ਤਾਂ ਉਹ ਇੱਥੇ ਇਹਨਾਂ ਦੇ ਕੋਲੋਂ ਦਵਾਈਆਂ ਲੈ ਚ- ਲੈ ਸਕਦੇ ਹਨ। ਗੱਲਬਾਤ ਕਰਦੇ ਹਾਂ ਡਾਕਟਰ ਤਰਵਿੰਦਰ ਜੀ ਦੇ ਨਾਲ ਔਰ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ।
Welcome ਜੀ, Khuaspur T V ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਡਾਕਟਰ ਸਾਹਿਬ ਪਿੰਡ Sahri ਦੇ ਵਿੱਚ ਬੜਾ ਵੱਡਾ ਜਿਹੜਾ ਹੈਗਾ ਵਾ ਫ੍ਰੀ medical camp ਲਗਾਇਆ ਗਿਆ। ਕਿਸ ਤਰ੍ਹਾਂ ਦੇ ਮਰੀਜ਼ ਦੇਖੇ ਗਏ ਹੈਗੇ ਆ ਔਰ ਕੀ ਐਡਵਾਈਸ ਦਿੱਤੀ ਗਈ?
ਸਰ, ਮਰੀਜ਼ ਸ਼ੂਗਰ, ਬੀ ਪੀ, ਸਕਿਨ ਦੇ ਕਾਫੀ ਮਰੀਜ਼ ਸੀ। ਬੱਚੇ, ਬਜ਼ੁਰਗ, ਬੁੜੀਆਂ ਜੋ ਵੀ ਹੈ ਸਭ ਆਏ ਆ ਜੀ। ਅਤੇ ਉਹਨਾਂ ਨੂੰ ਇਹੀ ਬੀ ਪੀ ਦੀ ਅੱਜ ਕੱਲ੍ਹ ਪਿੰਡਾਂ ਵਿੱਚ ਖਾਣ ਪੀਣ ਦੇ ਕਾਰਨ ਬੀ ਪੀ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਸ਼ੂਗਰ ਔਰ ਬੀ ਪੀ ਦੀ ਜੀ।
ਜੀ ਜਿਹੜੇ ਮਰੀਜ਼ ਆਏ ਆ ਜੀ, ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਜਾਂ ਅੱਧੇ ਰੇਟ 'ਤੇ ਦਿੱਤੀਆਂ ਗਈਆਂ ਹਨ ਜਾਂ ਕਿਸ ਤਰ੍ਹਾਂ ਨਾਲ, ਦੱਸ ਦਿਓ ਜੀ ਥੋੜ੍ਹਾ ਜਿਹਾ।
ਦਵਾਈਆਂ ਬਿਲਕੁਲ ਫ੍ਰੀ, ਫ੍ਰੀ ਆਫ ਕੋਸਟ ਦਿੱਤੀਆਂ ਗਈਆਂ ਸਾਰੇ ਮਰੀਜ਼ਾਂ ਨੂੰ।
ਜੀ।
ਤਕਰੀਬਨ ਸੱਠ ਸੱਤਰ ਮਰੀਜ਼ ਦੇਖੇ, ਸੱਠ ਤੋਂ ਸੱਤਰ ਵਿੱਚ ਮਰੀਜ਼ ਦੇਖੇ ਆ ਜੀ।
ਜੀ
ਸਾਰਿਆਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਜੀ।
ਜੀ ਜੇਕਰ ਮਰੀਜ਼ ਜਿਹੜੇ ਹੋਰ ਵੀ ਪਿੰਡਾਂ ਦੇ ਮਰੀਜ਼ ਜਿਹੜੇ ਹੈਗੇ, ਨਸਰਾਲੇ ਤੋਂ ਇਲਾਵਾ, Sahri ਪਿੰਡ ਤੋਂ ਇਲਾਵਾ ਨਾਲ ਦੇ ਲੱਗਦੇ ਪਿੰਡਾਂ ਦੇ ਮਰੀਜ਼ ਜਿਹੜੇ ਹੈਗੇ ਆ, ਕਿਸੇ ਤਰ੍ਹਾਂ ਦੇ ਟੈਸਟ ਕਰਵਾਉਣੇ ਚਾਹੁੰਦੇ ਆ ਜਾਂ ਕਿਸੇ ਤਰ੍ਹਾਂ ਦੀ ਦਵਾਈ ਲੈਣੀ ਚਾਹੁੰਦੇ ਆ ਜਾਂ ਤੁਹਾਡੇ ਤੋਂ ਕੋਈ ਸਲਾਹ ਮਸ਼ਵਰਾ ਤੁਹਾਡੇ ਨਾਲ ਕਰਨਾ ਚਾਹੁੰਦੇ ਆ, ਤਾਂ ਉਹ ਤੁਹਾਨੂੰ ਕਿੱਥੇ ਮਿਲ ਸਕਦੇ ਆ? ਇੱਕ ਵਾਰ ਆਪਣਾ ਐਡਰੈਸ ਔਰ ਆਪਣਾ ਫੋਨ ਨੰਬਰ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
Naman health care centre, Nasrala, opposite cooperative bank.
ਜੀ।
Phone number ਅਠਾਨਵੇਂ ਸੱਤ ਸੌ ਤੇਈ ਇਕਹੱਤਰ ਛੇ ਸਤਵੰਜਾ ਜੀ।
ਇੱਕ ਵਾਰ ਫਿਰ ਨੰਬਰ ਜਿਹੜਾ ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਇਕਹੱਤਰ ਛੇ ਸਤਵੰਜਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you sir, thank you sir.
ਇਹ ਸਨ ਡਾਕਟਰ ਤਰਵਿੰਦਰ ਜੀ, ਜਿਹੜੇ ਕਿ ਸਰਪ੍ਰਸਤ ਨੇ ਨਮਨ ਹੈਲਥ ਕੇਅਰ ਕਲੀਨਿਕ nasrala ਦੇ। ਇਸ ਤੁਸੀਂ ਦੇਖ ਰਹੇ ਹੋ ਪਿੰਡ Sahri ਤੋਂ ਅੱਜ ਦੀ ਜਿਹੜੀ ਵਿਸ਼ੇਸ਼ ਕਵਰੇਜ। ਇਸ ਵੇਲੇ ਪਿੰਡ Sahri ਦੇ ਵਿੱਚ ਖੜ੍ਹੇ ਹਾਂ ਔਰ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹਨ। ਦੱਸ ਦਈਏ ਕਿ ਅੱਜ ਪਿੰਡ Sahri ਦੇ ਵਿੱਚ ਨਮਨ ਹੈਲਥ ਕੇਅਰ ਕਲੀਨਿਕ ਅੱਡਾ nasrala ਵੱਲੋਂ ਇਹ ਫ੍ਰੀ medical camp ਲਗਾਇਆ ਗਿਆ, ਜਿੱਥੇ ਕਿ ਲਗਭਗ ਸੌ ਤੋਂ ਵੱਧ ਮਰੀਜ਼ਾਂ ਦਾ ਫ੍ਰੀ ਚੈੱਕਅਪ ਔਰ ਫ੍ਰੀ ਦਵਾਈਆਂ, ਇਹ ਅੱਧੇ ਰੇਟ ਦੇ ਉੱਪਰ ਜਿਹੜੇ ਹੈਗੇ ਆ ਟੈਸਟ ਵੀ ਫ੍ਰੀ ਟੈਸਟ ਵੀ ਕੀਤੇ ਗਏ ਹੈ। ਇਸ ਵੇਲੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹਨ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦਾ ਸਵਾਗਤ ਕਰਦੇ ਹਾਂ ਜੀ। ਭਾਈ, ਬਹੁਤ ਬਹੁਤ ਸਵਾਗਤ ਹੈ ਔਰ ਆਪਣਾ ਨਾਮ ਜ਼ਰੂਰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ, ਸਰਪੰਚ ਪਿੰਡ Sahri.
ਜੀ ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਦੇ ਵਿੱਚ ਵੱਡਾ ਉਪਰਾਲਾ ਕੀਤਾ ਗਿਆ ਹੈਗਾ, ਨਮਨ ਹੈਲਥ ਕੇਅਰ ਕਲੀਨਿਕ ਵੱਲੋਂ ਫ੍ਰੀ medical camp ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮੈਂ ਸਰਪੰਚ ਪਿੰਡ Sahri ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਨਮਨ ਹੈਲਥ ਕੇਅਰ ਦਾ, ਅਤੇ ਇਹਨਾਂ ਨੇ ਕਾਫੀ ਸਾਡੇ ਲੋਕਾਂ ਨੂੰ ਰਾਹਤ ਮਿਲੀ ਹੈ ਇਸ ਕੈਂਪ ਤੋਂ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ। ਇਹ ਸਨ ਪਿੰਡ ਦੇ ਸਰਪੰਚ ਸਾਹਿਬ, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਸਾਡੇ ਨਾਲ। ਤੁਸੀਂ ਦੇਖ ਰਹੇ ਹੋ ਪਿੰਡ Sahri ਤੋਂ Khuaspur T V ਦੀ ਵਿਸ਼ੇਸ਼ ਕਵਰੇਜ। ਜੁੜੇ ਰਹੋ Khuaspur T V ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
Sahri.
ਕੀ ਮੁਸ਼ਕਲ ਆ ਰਹੀ ਤੁਹਾਨੂੰ ਜੀ?
ਮੇਰੇ ਤਾਂ ਲੱਤਾਂ 'ਚ ਦਰਦਾਂ ਹੁੰਦੀਆਂ ਬਸ। ਹਾਂਜੀ।
ਡਾਕਟਰ ਦੀ ਸਲਾਹ ਲੈਣ ਆਏ ਹੋ?
ਹਾਂਜੀ।
ਹਾਂਜੀ, ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਾਡੇ ਪਿੰਡ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ।
ਨਾਮ ਕੀ ਹੈ ਤੁਹਾਡਾ?
ਨਾਮ ਬਲਵੀਰ ਕੌਰ, ਪਿੰਡ Sahri.
ਹਾਂਜੀ, ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ?
ਥਾਇਰਾਇਡ ਦੀ ਆ, ਬੀ ਪੀ ਚੈੱਕ ਕਰਾਉਣਾ ਆ, ਸ਼ੂਗਰ ਟੈਸਟ ਕਰਾਉਣੀ ਆ। ਹਾਂਜੀ।